ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਮੰਗਲ ਸਿੰਘ, ਪਿੰਡ ਰਣਸੀਕੇ ਤੱਲਾ ਤੋਂ। ਜਿਸ ਵੀਰ ਦਾ ਇਹ ਦਾ ਘਰ ਡਿੱਗ ਚੁੱਕਾ ਸੀ, ਪਾਣੀ ਬਹੁਤ ਜ਼ਿਆਦਾ ਸੀ ਇਸ ਪਿੰਡ ਦੇ ਵਿੱਚ। ਸੰਗਤ ਜੀ, ਹੜ੍ਹਾਂ ਨੇ ਬਹੁਤ ਮਾਰ ਮਾਰੀ ਤੇ ਸੰਗਤਾਂ ਨੇ ਵੀ ਸੇਵਾ ਵਾਲੀ ਅੱਤ ਕਰਾ ਛੱਡੀ। ਇੰਨੀ ਸੇਵਾ ਸੰਗਤਾਂ ਨੇ ਕੀਤੀ ਕਿ ਹਰ ਪਰਿਵਾਰ 'ਚ, ਹਰ ਪਿੰਡਾਂ ਦੇ ਪਿੰਡਾਂ ਦੇ ਵਿੱਚ ਬਹੁਤ ਸੰਗਤਾਂ ਜਿਹੜੀਆਂ ਪਹੁੰਚੀਆਂ ਸੇਵਾ ਲੈ ਕੇ। ਤੇ ਇਸੇ ਤਰ੍ਹਾਂ ਹੀ ਇਸ ਪਰਿਵਾਰ ਦਾ ਜਿਹੜਾ ਘਰ ਜਿਹੜਾ ਵਾ ਬਣਨਾ ਸ਼ੁਰੂ ਹੋਇਆ ਸੀ ਤੇ ਅੱਜ ਇਸ ਪਰਿਵਾਰ ਦਾ ਲੈਂਟਰ ਪੈ ਰਿਹਾ। ਤੇ ਵਧਾਈਆਂ ਸਾਰੀ ਸੰਗਤ ਨੂੰ ਜਿਨ੍ਹਾਂ ਨੇ ਆਪਣੇ ਦਸਵੰਧ ਵਿੱਚੋਂ ਇਸ ਪਰਿਵਾਰ ਨੂੰ ਦਸਵੰਧ ਭੇਜਿਆ ਆਪਣੀ ਕਿਰਤ ਕਮਾਈ ਵਿੱਚੋਂ, ਤੇ ਇਸ ਪਰਿਵਾਰ ਦਾ ਲੈਂਟਰ ਪੈ ਰਿਹਾ ਅੱਜ। ਵਾਹਿਗੁਰੂ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ। ਅਰਦਾਸ ਬੇਨਤੀ ਵਿੱਚ ਵੀ ਇਸੇ ਤਰ੍ਹਾਂ ਹੀ ਸਾਰਿਆਂ ਦੀ ਅਰਦਾਸ ਹੋਈ ਆ ਕਿ ਹਮੇਸ਼ਾ ਸੰਗਤਾਂ ਚੜ੍ਹਦੀ ਕਲਾ 'ਚ ਰਹਿਣ ਜਿਹੜੀਆਂ ਸੇਵਾ ਕਰਦੀਆਂ। ਦਾਨੀ ਸੱਜਣਾ ਦੇ ਸਿਰ ਤੇ ਹਮੇਸ਼ਾ ਮਿਹਰ ਭਰਿਆ ਹੱਥ ਰੱਖੇ ਰੱਬ, ਤੇ ਇਸੇ ਤਰ੍ਹਾਂ ਹੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀਆਂ ਬਖਸ਼ੇ। ਤੇ ਵੀਰ ਦੇ ਜਿਹੜੇ ਘਰ ਦਾ ਲੈਂਟਰ ਪੈ ਰਿਹਾ, ਇੰਨਾ ਖੁਸ਼ ਆ ਵੀਰ, ਇੰਨਾ ਪਰਿਵਾਰ ਖੁਸ਼ ਆ। ਇਹ ਧੀ ਆ ਵੀਰ ਦੀ ਇੱਕ, ਇੰਨੀ ਖੁਸ਼ ਆ ਕੋਈ ਹਿਸਾਬ ਨਹੀਂ। ਤੇ ਸੰਗਤ ਜੀ, ਇਸੇ ਤਰ੍ਹਾਂ ਹੀ ਸੇਵਾ ਕਰਦੇ ਰਹੋ, ਹਮੇਸ਼ਾ ਚੜ੍ਹਦੀ ਕਲਾ 'ਚ ਰਹੋ ਤੇ ਇਸੇ ਤਰ੍ਹਾਂ ਦਸਵੰਧ ਕੱਢਦੇ ਰਹੋ ਤੇ ਲੋੜਵੰਦ ਪਰਿਵਾਰਾਂ ਦੇ ਵਿੱਚ ਆਪਣੀਆਂ ਖੁਸ਼ੀਆਂ ਜਿਹੜੀਆਂ ਵੰਡਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਮਿਹਰ ਕਰੇ।